ਥਾਣਾ ਫਿਲੋਰ ਦੀ ਪੁਲਿਸ ਨੇ ਭਾਰੀ ਨਸ਼ੇ ਸਮੇਤ ਪੰਜ ਨਸ਼ਾ ਤਸਕਰ ਕੀਤੇ ਕਾਬੂ। ਸ਼੍ਰੀ ਸਰਵਣ ਸਿੰਘ ਬੱਲ, ਪੀਪੀਐਸ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਅਤੇ ਸ਼੍ਰੀ ਭੂਸ਼ਣ ਕੁਮਾਰ, ਮੁੱਖ ਅਫਸਰ ਥਾਣਾ ਫਿਲੋਰ ਦੀ ਅਗਵਾਈ ਹੇਠ ਏਐਸਆਈ ਸੁਖਦੇਵ ਸਿੰਘ ਇੰਚਾਰਜ ਚੌਕੀ ਅਪਰਾ ਵੱਲੋਂ ਪੰਜ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਨੇ ਦੱਸਿਆ ਕਿ ਏਐਸਆਈ ਸੁਖਦੇਵ ਸਿੰਘ ਇੰਚਾਰਜ ਚੌਕੀ ਅਪਰਾ ਵੱਲੋਂ ਪੰਜਾਬ ਸਰਕਾਰ ਦੁਆਰਾ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਅਵਤਾਰ ਸਿੰਘ ਪੁੱਤਰ ਕ੍ਰਿਸ਼ਨ ਸਿੰਘ ਵਾਸੀ ਖਾਨਪੁਰ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ, ਸੁਖਵਿੰਦਰ ਉਰਫ ਭਿੱਖੂ ਪੁੱਤਰ ਜਸਮੇਲ ਲਾਲ ਵਾਸੀ ਖਾਨਪੁਰ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਪਾਸੋਂ ਇੱਕ ਸੌ ਸਤਾਹਠ ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਮੁਕੱਦਮਾ ਨੰਬਰ ਦੋ ਸੌ ਬਿਆਲੀ ਮਿਤੀ ਤੀਹ ਤੋਂ ਸੱਤ ਦਸ਼ਮਲਵ ਦੋ ਸਿਫਰ ਦੋ ਪੰਜ ਜੁਰਮ ਬਾਈ ਬਟਾ ਉਨੱਤੀ ਇਕਾਹਠ ਤੋਂ ਪਚਾਸੀ N D P S act ਥਾਣਾ ਫਿਲੌਰ 'ਚ ਦਰਜ ਕੀਤਾ। ਇਹਨਾਂ ਦੋਹਾਂ ਦੀ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੋਵਾਂ ਨੇ ਹਰਪ੍ਰੀਤ ਸਿੰਘ ਪੁੱਤਰ ਬਲਕਾਰ ਸਿੰਘ ਵਾਸੀ ਅਚਾਨਚੱਕ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ, ਸੁਖਵਿੰਦਰ ਸਿੰਘ ਪੁੱਤਰ ਬਲਕਾਰ ਸਿੰਘ ਵਾਸੀ ਅਚਾਨਚੱਕ ਥਾਣਾ ਫਿਲੌਰ ਨੂੰ ਨਸ਼ੀਲੀਆਂ ਗੋਲੀਆਂ ਵੇਚੀਆਂ ਹਨ, ਜਿਸ ਤੇ ਹਰਪ੍ਰੀਤ ਸਿੰਘ ਅਤੇ ਸੁਖਵਿੰਦਰ ਸਿੰਘ ਨੂੰ ਮੁਕੱਦਮਾ ਵਿੱਚ ਨਾਮਜ਼ਦ ਕਰਕੇ ਹਰਪ੍ਰੀਤ ਸਿੰਘ ਪਾਸੋਂ ਕੁੱਲ ਇੱਕ ਸੌ ਅਠਾਈ ਨਸ਼ੀਲੀਆਂ ਗੋਲੀਆਂ ਅਤੇ ਸੁਖਵਿੰਦਰ ਸਿੰਘ ਪਾਸੋਂ ਪੰਜ ਸੌ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ। ਸੁਖਵਿੰਦਰ ਸਿੰਘ ਨੇ ਪੁੱਛ ਗਿੱਛ ਦੌਰਾਨ ਦੱਸਿਆ ਕਿ ਉਹ ਇਹ ਨਸ਼ੀਲੀਆਂ ਗੋਲੀਆਂ ਅੱਗੇ ਮਨਪ੍ਰੀਤ ਸਿੰਘ ਉਰਫ ਲਾਡੀ ਨੂੰ ਸਪਲਾਈ ਕਰਦਾ ਹੈ। ਇਸ ਲਈ ਮੁਕੱਦਮੇ ਵਿੱਚ ਮਨਪ੍ਰੀਤ ਸਿੰਘ ਉਰਫ ਲਾਡੀ ਨੂੰ ਵੀ ਨਾਮਜ਼ਦ ਕੀਤਾ ਗਿਆ ਅਤੇ ਮਨਪ੍ਰੀਤ ਸਿੰਘ ਉਰਫ ਲਾਡੀ ਨੂੰ ਗ੍ਰਿਫਤਾਰ ਕਰਕੇ ਇਸ ਪਾਸੋਂ ਦੋ ਸੌ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਅਤੇ ਨਸ਼ੇ ਦਾ ਧੰਦਾ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ ਗਿਆ। ਇਸ ਤਰ੍ਹਾਂ ਇਹਨਾਂ ਪਾਸੋਂ ਕੁੱਲ ਨੌ ਸੌ ਪਚਾਨਵੇਂ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਹਰਪ੍ਰੀਤ ਸਿੰਘ, ਸੁਖਵਿੰਦਰ ਸਿੰਘ ਅਤੇ ਮਨਪ੍ਰੀਤ ਸਿੰਘ ਤਿੰਨੋਂ ਜਣੇ ਸੰਗਰਾਮ ਸਿੰਘ ਵਾਸੀ ਪਿੰਡ ਵੇਹਰਾ ਥਾਣਾ ਮਹਿਤਪੁਰ ਪਾਸੋਂ ਨਸ਼ਾ ਲੈ ਕੇ ਆਉਂਦੇ ਹਨ ਅਤੇ ਇਹ ਨਸ਼ਾ ਅਪਰਾ ਅਤੇ ਪਿੰਡ ਲਸਾੜਾ ਦੇ ਏਰੀਆ ਵਿੱਚ ਵੇਚਦੇ ਸਨ। ਸੰਗਰਾਮ ਸਿੰਘ ਨੂੰ ਵੀ ਮੁਕੱਦਮੇ ਵਿੱਚ ਨਾਮਜ਼ਦ ਕੀਤਾ ਜਾ ਰਿਹਾ ਹੈ। ਇਹਨਾਂ ਨੇ ਨਸ਼ਾ ਵੇਚ ਕੇ ਜੋ ਚੱਲ ਅਚਲ ਪ੍ਰਾਪਰਟੀ ਬਣਾਈ ਹੈ, ਇਸ ਸਬੰਧੀ ਪੜਤਾਲ ਕਰਕੇ ਵੱਖਰੀ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਇਲਾਵਾ ਇੱਕ ਸਵਿਫਟ ਗੱਡੀ ਰੰਗ ਚਿੱਟਾ ਨੰਬਰ ਪੀ ਬੀ ਮਨਫੀ ਸੈਂਤੀ ਕੇ ਛੇ ਹਜ਼ਾਰ ਅੱਠ ਸੌ ਉਣਾਹਠ ਅਤੇ ਇੱਕ ਮੋਟਰਸਾਈਕਲ ਨੰਬਰੀ ਪੀ ਬੀ ਸਿਫਰ ਅੱਠ ਸੀ ਐਚ ਚਾਰ ਹਜ਼ਾਰ ਛੇ ਸੌ ਇਕੱਤੀ ਬਰਾਮਦ ਕੀਤਾ ਗਿਆ। ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਡੀਐਸਪੀ ਸਾਹਿਬ, ਥਾਣਾ ਫਿਲੌਰ ਦੀ ਪੁਲਿਸ ਨੇ ਕਾਫੀ ਵੱਡਾ ਹੱਥ ਮਾਰਿਆ ਹੈਗਾ। ਅ, ਪੰਜ ਜਿਹੜੇ ਅ, ਨਸ਼ਾ ਤਸਕਰ ਹੈਗੇ ਤੁਸੀਂ ਕਾਬੂ ਕੀਤੇ ਹੈਗੇ। ਸਰ, ਕਿੱਥੋਂ ਦੇ ਰਹਿਣ ਵਾਲੇ ਹੈਗੇ ਆ, ਕੀ ਇਹਨਾਂ ਤੋਂ ਬਰਾਮਦੀ ਹੋਈ ਆ?
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਜੀ ਸ਼੍ਰੀ ਹਰਵਿੰਦਰ ਸਿੰਘ ਵਿਰਕ ਜੀ ਵੱਲੋਂ ਮਾੜੇ ਅਨਸਰਾਂ ਤੇ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਇਸ ਨੂੰ ਉਸ ਸਮੇਂ ਸਫਲਤਾ ਮਿਲੀ ਜਿਸ ਸਮੇਂ ਐਸਐਚਓ ਭੂਸ਼ਣ ਕੁਮਾਰ ਫਿਲੌਰ ਅਤੇ ਉਸ ਦੀ ਟੀਮ ਏਐਸਆਈ ਸੁਖਦੇਵ ਸਿੰਘ ਵੱਲੋਂ ਇੱਕ ਸਪੈਸ਼ਲ ਜਿਹੜਾ ਨਸ਼ੇ ਦਾ ਆਪਰੇਸ਼ਨ, ਜਿਹੜੇ ਕਿ ਇਹ ਮ- ਇਹ ਪੰਜ ਨਸ਼ਾ ਤਸਕਰ ਸਨ ਜਿਹੜੇ ਕਿ ਅੱਪਰੇ ਸੇਲਕੀਆਣਾ ਸਾਈਡ ਤੇ ਲਸਾੜਾ ਸਾਈਡ ਆਪਣੇ ਇਹਨਾਂ ਨਸ਼ੇ ਦਾ ਜਾਲ ਵਿਛਾਇਆ ਹੋਇਆ ਸੀ, ਇਹਨਾਂ ਇਹਨਾਂ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਹੈਗਾ। ਇਹਨਾਂ ਕੋ ਇਹ ਜਿਹੜੇ ਦੋਸ਼ੀ, ਮੈਂ ਇੱਥੇ ਦੱਸਣਾ ਚਾਹੁੰਦਾ ਵੀ ਇਹ ਨਸ਼ੀਲੀਆਂ ਗੋਲੀਆਂ ਅਤੇ ਹੀਰੋਇਨ ਦਾ ਕੰਮ ਕਰਦੇ ਨੇ। ਇਹਨਾਂ ਪੰਜ ਦੋਸ਼ੀਆਂ ਨੂੰ ਫੜ ਕੇ ਕਰੀਬ ਨੌ ਸੌ ਦੇ ਕਰੀਬ ਜਿਹੜੀ ਆ ਉਹ ਨਸ਼ੀਲੀਆਂ ਗੋਲੀਆਂ ਇਹਨਾਂ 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 ਪਾਸੋਂ ਬਰਾਮਦ ਕੀਤੀਆਂ ਗਈਆਂ ਨੇ।
ਅ, ਸਰ ਸਰ ਕਿੰਨੇ ਸਮੇਂ ਤੋਂ ਸਰ ਇਹ ਕਰਦੇ ਇਹ ਕੰਮ ਹੋਇਆ?
ਇਹ ਜੋ ਫਿਗਰ ਆਊਟ ਹੋਏ ਆ, ਇਹ ਨਵੇਂ ਲੱਗੇ ਸਨ। ਤਿੰਨ ਕੁ- ਤਿੰਨ ਕੁ ਮਹੀਨੇ ਤੋਂ ਇਹਨਾਂ ਨੇ, ਤਿੰਨ ਤੋਂ ਛੇ ਮਹੀਨੇ ਤੱਕ ਇਹਨਾਂ ਨੇ ਕੰਮ ਕੀਤਾ, ਪਰ ਧੜੱਲੇਦਾਰ ਢੰਗ ਨਾਲ ਕੰਮ ਕੀਤਾ। ਇਹਦੇ ਵਿੱਚ ਜੋ ਇਨਫੋਰਮੇਸ਼ਨ ਸੀ, ਇਸ ਤੋਂ ਪਹਿਲਾਂ ਸੀਕ੍ਰੇਟਲੀ ਜਿਹੜੇ ਸੀ ਦੋ ਦੋਸ਼ੀ ਜਿਹੜੇ ਚਾਣਚੱਕ ਦੇ ਸਨ, ਇਹਨਾਂ ਦੇ ਵਿੱਚ ਹਜੇ ਇੱਕ ਦੋਸ਼ੀ ਜਿਹੜਾ ਵਿਕਰਮ ਵਿੱਕੀ ਆ, ਉਹਨੂੰ ਅਸੀਂ ਪਰਚੇ ਦੇ ਵਿੱਚ ਰੱਖ ਦਿੱਤਾ ਹੈਗਾ।
ਜੀ।
ਉਹਨੂੰ ਵੀ ਅਸੀਂ ਜਲਦੀ ਅ, ਪੁਲਿਸ ਦੀ ਗ੍ਰਿਫਤ 'ਚ ਹੋਊਗਾ। ਇਹਨਾਂ ਨੇ ਜਿਹੜੇ ਚਾਣਚੱਕ ਵਾਲੇ ਦੋਸ਼ੀ ਨੇ, ਇਹਨਾਂ ਨੇ ਆਪਣਾ ਇਤੋਂ ਮੂਵੇਬਲ ਤੇ ਇਮਮੂਵੇਬਲ ਵੀ ਪ੍ਰਾਪਰਟੀ ਜਿਹੜੀ ਬਣਾਈ ਆ, ਕੋਠੀ ਵਗੈਰਾ, ਗੱਡੀ ਵਗੈਰਾ, ਉਦੋਂ ਵੀ ਅਸੀਂ ਜਿਹੜਾ ਵਾ ਉਹਨੂੰ ਫਰੀਜ਼ ਕਰਾਂਗੇ।
ਠੀਕ ਹੈ। ਉਹ ਸਰ ਕੋਈ ਡਰੱਗ ਮਨੀ ਵੀ ਫੜਾ ਦਿੰਦਾ?
ਨਹੀਂ, ਹਜੇ ਇਹਨਾਂ ਕੋਲ ਕੋਈ ਡਰੱਗ ਮਨੀ ਬਰਾਮਦ ਨਹੀਂ ਹੋਈ।
ਜੀ।
ਅ, ਇਹਨਾਂ ਕੋਲ ਜੋ ਬਰਾਮਦਗੀ ਹੋਈ, ਉਹਦੇ ਵਿੱਚ ਇੱਕ ਸਵਿਫਟ ਕਾਰ ਬਰਾਮਦ ਹੋਈ ਆ, ਇੱਕ ਮੋਟਰਸਾਈਕਲ ਬਰਾਮਦ ਹੋਇਆ ਜਿਹੜਾ ਕਿ ਨਸ਼ੇ ਤਸਕਰੀ 'ਚ ਯੂਜ਼ ਕਰਦੇ ਸੀ।
ਜੀ, ਤੇ ਸਰ ਇਹਦਾ ਪਿਛੋਕੜ ਕੀ ਸਰ, ਕੋਈ ਪਹਿਲਾਂ ਵੀ ਪਰਚਾ ਦਾ ਹੈ ਨਸ਼ੇ ਦਾ?
ਇਹ ਅਸੀਂ ਇਹਨਾਂ ਦੀ ਪੁਲਿਸ ਰਿਮਾਂਡ ਅਸੀਂ ਇਹਨਾਂ ਦਾ ਹਾਸਲ ਕੀਤਾ ਹੈਗਾ ਜੀ, ਤੇ ਔਨ the record ਲਿਆ ਕੇ ਇਹਨਾਂ ਦੇ ਜਿਹੜੇ ਅੱਗੇ ਫਾਰਵਰਡ ਤੇ ਬੈਕਵਰਡ ਲਿੰਕ ਤੇ ਇਹਨਾਂ ਤੇ ਕਿੰਨੀਆਂ ਐਫ ਆਈ ਆਰ ਹੋਈਆਂ, ਉਹ ਤੁਹਾਨੂੰ ਕਲੀਅਰ ਕਰਕੇ ਦੱਸਦੇ ਹਾਂ।
ਕਿੰਨੇ ਦਿਨਾਂ ਦਾ ਪੁਲਿਸ ਰਿਮਾਂਡ?
ਇਹ ਪੁਲਿਸ ਰਿਮਾਂਡ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਰਹੇ ਹਾਂ ਅਸੀਂ। ਇਹਨਾਂ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਸੀ ਉਹ ਹਾਸਲ ਕੀਤਾ ਜੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।